ਜੇ ਸਾਡਾ ਆਪਣਾ ਭਰਾ ਹੁੰਦਾ ਤੇ ਉਹ ਵੀ ਏਦਾਂ ਕਰਦਾ? ਹੁਣ ਤੂੰ ਚਾਚੇ ਦਾ ਮੁੰਡਾ ਨਾ, ਤੇ ਚਾਚੇ ਦਾ ਮੁੰਡਾ ਹੀ ਐ।
ਜੇ ਚਾਚੇ ਦਾ ਨਾ, ਫਿਰ ਚਾਚੇ ਦਾ ਹੀ ਸਹੀ।
ਚਲੋ ਠੀਕ ਹੈ, ਜਾਓ। ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਅਸੀਂ ਤੈਨੂੰ ਕੰਮ ਕਹਿਣਾ। ਕੋਈ ਗੱਲ ਨਹੀਂ, ਚੱਲ ਜਾਣਾ ਮੈਂ ਆਪੇ ਤੁਰ ਕੇ, ਤੇਰੀ ਮਦਦ ਦੀ ਲੋੜ ਨਹੀਂ।
ਮਾੜਾ ਚੰਗਾ ਵੇਖ ਕੇ ਨਾ ਤੇ ਵਿਆਹੁਣ, ਆਪਣੇ ਘਰ ਜਾਣ ਕੇ, ਐਵੇਂ ਅੰਤਰਾ ਫਾਹ ਪਾਇਆ ਵਾ। ਮਾਈ ਨੂੰ ਵੀ ਲੈ ਜਾਣਗੇ ਆਪਣੇ ਲਾਗੇ, ਇੱਥੇ ਉਹਨੇ ਕੀ ਕਰਨਾ? ਪੈਲੀ ਠੇਕੇ ਤੇ ਦੇਣ, 6 ਮਹੀਨੇ ਆਣ ਕੇ ਠੇਕਾ ਲੈ ਗਈਆਂ। ਇਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਨਾ ਸੜ ਕੇ ਸਵਾਹ ਹੀ ਹੋ ਗਈ ਆਂ। ਏਦਾਂ ਕਰਦੀ ਆਂ, ਭੈਣ ਨੂੰ ਫੋਨ ਕਰਦੀ ਆਂ, ਉਹਦੇ ਨਾਲ ਗੱਲਬਾਤ ਕਰਦੀ ਆਂ, ਨਾਲੇ ਕੋਈ ਉਹਦੀ ਸੁਣੂੰਗੀ ਦਿਲ ਦੀ, ਨਾਲੇ ਆਪਣੀ ਦੱਸੂੰਗੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਹਾਂ, ਪਰਿਵਾਰ ਵੀ ਠੀਕ ਆ। ਹਾਂ, ਕਰਨ ਗਿਆ ਟਿਊਸ਼ਨ ਤੇ। ਤੁਸੀਂ ਸੁਣਾਓ, ਬੱਚਿਆਂ ਦਾ ਆਉਂਦਾ ਬਾਹਰੋਂ ਫੋਨ? ਭਾਜੀ ਠੀਕ ਆ? ਆਉਣਾ ਤੇ ਮੈਂ ਹੈਗਾ ਹੀ, ਜੀ ਤੇ ਬੜਾ ਕਰਦਾ ਪਿਆ ਆਵਾਂ, ਪਰ ਕੀ ਕਰਾਂ, ਟਾਈਮ ਨਹੀਂ ਮਿਲਦਾ। ਕਰਨ ਟਿਊਸ਼ਨ ਚਲ ਜਾਂਦਾ ਵਾ ਤੇ ਪਿਓ ਦੇ ਤਾਂ ਹੋਰ ਹੀ ਨੀ ਕੰਮ ਮੁੱਕਦਾ ਸਾਰਾ ਦਿਨ। ਨਹੀਂ ਨਹੀਂ, ਜਿੱਦਣ ਛੁੱਟੀ ਹੋਊਗੀ ਨਾ ਕਰਨ ਨੂੰ, ਹੁਣ ਆਉਣੀਆਂ ਕਹਿਣ ਡਏ ਸੀ ਦੋ ਤਿੰਨ ਛੁੱਟੀਆਂ ਇਕੱਠੀਆਂ, ਫੇਰ ਅਸੀਂ ਆਵਾਂਗੇ। ਨਹੀਂ ਨਹੀਂ ਭੈਣ ਜੀ, ਰਾਤ ਤੇ ਕਿੱਥੇ ਆਇਆ ਜਾਣਾ ਵਾ, ਸਵੇਰੇ ਆਉਂਗੀ ਤੇ ਸ਼ਾਮਾਂ ਨੂੰ ਵਾਪਸ। ਫਿਰ ਰੋਟੀ ਦੀ ਤੰਗੀ ਹੋ ਜਾਂਦੀ ਨਾ ਇਹਦੇ ਪਾਪਾ ਦੀ। ਤੇ ਤੁਸੀਂ ਆ ਜਿਓ ਹਾਂ। ਆਪਣੇ ਵਾਰੀ ਕਹਿੰਦੇ ਜੇ ਮੈਨੂੰ ਕੰਮ ਆ, ਤੇ ਘਰੋਂ ਘਰੀ ਇਹੋ ਹਾਲ ਆ। ਹਾਏ ਹਾਏ ਨੀ, ਜੇਠ ਦੀਆਂ ਕੁੜੀਆਂ ਨੇ ਕੀ ਰੋਟੀ ਪਕਾ ਕੇ ਦੇਣੀ ਆ, ਉਹਨਾਂ ਤੇ ਨਾ ਮੈਨੂੰ ਖਾ ਹੀ ਲਿਆ ਵਾ। ਜੇ ਮਾੜਾ ਜਿਹਾ ਮਾਂ ਬਿਮਾਰ ਹੁੰਦੀ ਆ, ਚੁੱਕ ਫੋਨ ਕਰ ਦਿੰਦੀਆਂ ਵਾ। ਆਹੋ, ਉਹਨਾਂ ਰੋਟੀ ਸਵਾਹ ਦੇਣੀ ਆ। ਆਹੋ, ਇੱਕ ਪੜ੍ਹਨ ਜਾਂਦੀ ਏ, ਇੱਕ ਸਿਲਾਈ ਸਲੂਈ ਕਰਦੀ ਆ, ਨਾਲ ਫਿਰ ਮੱਝਾਂ ਰੱਖੀਆਂ ਇੱਕ ਦੋ। ਮੈਂ ਤਾਂ ਘੱਟ ਹੀ ਜਾਨੀ ਭੈਣ ਜੀ, ਮੈਂ ਨੀ ਮੂੰਹ ਲਾਉਂਦੀ ਹੁੰਦੀ। ਮੈਨੂੰ ਇਹ ਆ, ਜੇ ਮੈਂ ਚਲ ਗਈ ਨਾ, ਇਹਨਾਂ ਨੇ ਮੇਰੇ ਘਰ ਹੀ ਤੁਰੀਆਂ ਰਹਿਣਾ ਵਾ, ਚਾਚੀ ਆਹ ਚੀਜ਼ ਦੇ ਦੇ, ਚਾਚੀ ਆਹ ਚੀਜ਼ ਦੇ ਦੇ। ਮੈਂ ਤੇ ਫਿਰ ਇਹਨਾਂ ਜੋਗੀ ਆ। ਹੁਣ ਸਾਨੂੰ ਅਹਿਸਾਨ ਥੋੜਾ ਵਾ, ਜਿੰਨੀ ਪੈਲੀ ਬੰਨਾ ਸਾਨੂੰ ਆਇਆ ਵਾ, ਓਨਾ ਹੀ ਇਹਨਾਂ ਨੂੰ ਆਇਆ ਵਾ। ਹੁਣ ਆਪਣਾ ਗੁਜ਼ਾਰਾ ਕਰਨ ਭੈਣ ਜੀ, ਇਹ ਤੇ ਆਪੋ ਆਪਣੇ ਕਰਮ ਹੁੰਦੇ ਆ, ਇਹਦੇ ਵਿੱਚ ਸਾਡੇ ਵੱਸ ਦੀ ਕਿਹੜੀ ਗੱਲ ਆ। ਚੱਲ ਔਖੀ ਭਾਰੀ ਵੇਲੇ ਨਾ ਕਰਨ ਦੇ ਪਾਪਾ ਚੱਲ ਜਾਂਦੇ ਆ। ਹੁਣ ਝੋਨੇ ਲੱਗੇ ਸੀ, ਕੱਦੂ ਕੁੱਦੂ ਇਹਨਾਂ ਕਰਤੇ ਸੀ। ਆਹੋ। ਨਾ, ਠੇਕੇ ਤੇ ਪੈਲੀ ਦੇਣ ਨੂੰ ਜੀ ਕਰਦਾ ਉਹਨਾਂ ਦਾ? ਮੈਂ ਤਾਂ ਅੱਗੇ ਇਹਨਾਂ ਦੇ ਦੁਆਲੇ ਹੁੰਨੀ ਆ ਵੀ ਜੇ ਸਾਰੇ ਕੰਮ ਤੁਸੀਂ ਕਰਨੇ ਆ, ਤੇ ਉਹਨਾਂ ਨੂੰ ਕਹੋ ਵੀ ਠੇਕੇ ਤੇ ਪੈਲੀ ਦੇ ਦਿਓ, ਅਸੀਂ ਤੁਹਾਨੂੰ ਠੇਕਾ ਦੇ ਦਿਆ ਕਰਾਂਗੇ, ਸਾਨੂੰ ਵੀ ਪਤਾ ਹੋਊਗਾ ਵੀ ਪਾਣੀ ਪੂਣੀ ਲਾਉਣਾ ਵਾ।
ਤਾਂ ਹੀ ਤਾਂ ਸਿਰ ਤੇ ਚੜੀਆਂ ਵਾ। ਚਾਚਾ ਹਰ ਗੱਲ ਮੰਨਦਾ ਵਾ। ਆ ਭੈਣ ਜੀ, ਮੈਂ ਤਾਂ ਗੱਲ ਕਰਨ 'ਚ ਬੁਰੀ ਬਣ ਜਾਨੀ ਆ। ਕਰਨ ਕਿਹੜਾ ਘੱਟ ਵਾ? ਕੱਲ ਫੋਨ ਆਇਆ ਸੀ ਕੁੜੀ ਦਾ ਵੀ ਮੰਮੀ ਨੀ ਠੀਕ। ਅਗਲਾ ਨਾ ਮੇਰੇ ਲਾਗੇ ਬੈਠਾ ਸੀ, ਝਕਾਨੀ ਜੀ ਦੇ ਕੇ ਫੋਨ ਚੁੱਕਿਆ ਤੇ ਚੱਲ ਬਾਹਰ। ਮੈਨੂੰ ਲੱਗ ਗਿਆ ਪਤਾ, ਮੈਂ ਨੀ ਫਿਰ ਜਾਣ ਦਿੱਤਾ। ਆਹੋ, ਨਹੀਂ ਆਪਣਾ ਹੀਲਾ ਵਸੀਲਾ ਕਰਨਗੇ ਹੁਣ। ਉਹਨੂੰ ਪੜ੍ਹਾਈ ਜਾਣ ਡਈ, ਪੜ੍ਹਾਈ ਜਾਣ ਡਈ, ਪੜ੍ਹਾ ਕੇ ਉਹਨੂੰ ਅਫਸਰ ਲਾਉਣਾ ਵਾ, ਉਹਦਾ ਵਿਆਹ ਵੀ ਕਰੇ ਹੁਣ ਗਾਂਹ। ਚੱਲ ਆਇਓ ਤੁਸੀਂ, ਕੋਈ ਨੀ, ਬਹਿ ਕੇ ਨਾ ਭੈਣਾਂ ਭੈਣਾਂ ਦੁੱਖ ਸੁੱਖ ਕਰਾਂਗੇ ਫਿਰ। ਹਾਂ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ। ਚੱਲ ਇੰਨੀ ਵੀ ਗੱਲ ਕੀਤੀ ਆ, ਕੋਈ ਢਿੱਡ ਦਾ ਗੁਬਾਰ ਤੇ ਨਿਕਲਿਆ ਨਾ, ਨਹੀਂ ਤੇ ਅੰਦਰੇ ਅੰਦਰ ਸੜ ਸੜ ਕੇ ਮਰ ਚੱਲੀ ਹਾਂ ਮੈਂ ਇਹਨਾਂ ਬਾਰੇ ਸੋਚ ਸੋਚ ਕੇ, ਕੀ ਕਰਦੀਆਂ ਫਿਰਦੀਆਂ ਵਾ ਇਹ। ਤੇ ਗੱਲ ਸਹੀ ਆ, ਮਾੜਾ ਚੰਗਾ ਵੇਖ ਕੇ ਨਾ ਤੇ ਵਿਆਹੁਣ, ਆਪਣੇ ਘਰ ਜਾਣ ਕੇ, ਐਵੇਂ ਅੰਤਰਾ ਫਾਹ ਪਾਇਆ ਵਾ। ਉਹ ਮਾਈ ਨੂੰ ਵੀ ਲੈ ਜਾਣਗੇ ਆਪਣੇ ਲਾਗੇ, ਇੱਥੇ ਉਹਨੇ ਕੀ ਕਰਨਾ, ਪੈਲੀ ਠੇਕੇ ਤੇ ਦੇਣ, 6 ਮਹੀਨੇ ਆਣ ਕੇ ਠੇਕਾ ਲੈ ਗਈਆਂ।
ਦੀਦੀ, ਕਿੱਧਰ ਤੁਰੇ ਜਾਣ ਡੇ ਜੇ? ਆਜੋ, ਛੱਡ ਦੇਣਾ ਤੁਹਾਨੂੰ ਘਰੇ।
ਨਹੀਂ, ਛੱਡਣਾ ਤੇ ਤੂੰ ਮੈਨੂੰ ਕੀ ਹੈ, ਚੰਗਾ ਹੋਇਆ ਤੂੰ ਮੈਨੂੰ ਇੱਥੇ ਮਿਲ ਪਿਆ। ਮੈਂ ਤੇਰੇ ਨਾਲ ਗੱਲ ਕਰਨੀ ਸੀ।
ਕੀ ਹੋ ਗਿਆ ਜੀ?
ਹੋਇਆ ਕੀ ਆ, ਮੇਰੀ ਗੱਲ ਸੁਣ, ਹੁਣ ਤੈਨੂੰ ਤਾਂ ਪਤਾ ਕਿ ਸਾਡਾ ਕੋਈ ਭਰਾ ਨਹੀਂ ਹੈਗਾ। ਤੇ ਕੱਲ ਤੈਨੂੰ ਨਵ ਦੀਦੀ ਨੇ ਫੋਨ ਕੀਤਾ ਸੀ ਕਿ ਮੰਮੀ ਨਹੀਂ ਉਹ ਠੀਕ, ਤੇ ਤੂੰ ਅੱਗੇ ਨਾ ਤੂੰ ਕੋਈ ਜਵਾਬ ਦਿੱਤਾ, ਤੂੰ ਕਹਿੰਦਾ ਮੈਂ ਹੁਣੇ ਆ ਗਿਆ ਦੀਦੀ, ਤੇ ਬਾਅਦ ਚ ਤੂੰ ਗਿਆ ਵੀ ਨਹੀਂ।
ਆਉਣਾ ਕੀ ਸੀ ਮੈਂ, ਗਲਤੀ ਤਾਂ ਸਾਰੀ ਤੁਹਾਡੀ ਆ।
ਸਾਡੀ ਕਾਹਦੀ ਗਲਤੀ ਹੈ?
ਤੁਹਾਡੀ ਕਿਉਂ ਨਹੀਂ ਆ? ਡੱਬਾ ਲੈ ਕੇ ਤੁਸੀਂ ਘਰ ਆਉਂਦੀਆਂ ਜੇ, ਤੁਹਾਨੂੰ ਨਹੀਂ ਪਤਾ ਮੇਰੇ ਨੰਬਰ 70% ਆਏ ਤੇ ਤੁਸੀਂ 90 ਆਣ ਕੇ ਦੱਸਣ ਡੀਆਂ ਜੇ।
ਤੇ ਫੇਰ ਕੀ ਹੋ ਗਿਆ? ਤੂੰ ਡੱਬਾ ਲੈ ਕੇ ਗਿਆ ਸੀ, ਆਪਾਂ ਤੇ ਖੁਸ਼ੀ ਨਾਲ ਕਿ ਚੱਲ ਚਾਚੀ ਹੁਣਾਂ ਨੂੰ ਦੱਸ ਕੇ ਆਨੇ।
ਉਹ ਮੰਮੀ ਮੈਨੂੰ ਇਹ ਗੱਲੋਂ ਔਖੇ ਹੋਣ ਡੇ ਸੀ ਕਿ ਤੇਰੇ ਨੰਬਰ ਘੱਟ ਆਏ ਆ, ਤੇ ਉਧਰੋਂ ਦੀਦੀ ਨੇ ਫੋਨ ਕਰਤਾ।
ਤੇ ਮੇਰੀ ਗੱਲ ਸੁਣ, ਤੇਰੇ 10ਵੀਂ ਚੋਂ ਆਏ, ਮੇਰੇ ਪਲੱਸ 2 ਚੋਂ ਆਏ, ਐਡੀ ਕਿਹੜੀ ਗੱਲ ਹੋ ਗਈ ਹੈ?
ਉਹ ਗੱਲ ਮੈਨੂੰ ਨਹੀਂ ਪਤਾ ਕੀ ਹੋਈ ਆ, ਮੰਮੀ ਬੜੇ ਔਖੇ ਸੀ। ਉਹ ਤੋਂ ਬਾਅਦ ਦੀਦੀ ਨੇ ਫੋਨ ਕਰਤਾ, ਤੁਸੀਂ ਡੱਬਾ ਲੈ ਕੇ ਨਾ ਨਾ ਆਉਂਦੇ ਤੇ ਮੈਂ ਆ ਗਿਆ ਸੀ ਘਰੇ।
ਮੇਰੀ ਗੱਲ ਸੁਣ, ਉਦੋਂ ਤੂੰ ਡੱਬਾ ਲੈ ਕੇ ਆਇਆ ਤੇ ਤੈਨੂੰ ਪੁੱਛਿਆ ਸੀ ਕਿ ਤੂੰ ਚਾਚੀ ਨੂੰ ਦੱਸ ਕੇ ਆਇਆ, ਤੇ ਤੂੰ ਕਿਹਾ ਹਾਂ ਮੰਮੀ ਨੇ ਭੇਜਿਆ। ਤੇ ਆਪਾਂ ਕਿਹਾ ਚੱਲ ਅਸੀਂ ਵੀ, ਸਾਡਾ ਵੀ ਤੇ ਖੁਸ਼ੀ ਦਾ ਹੀ ਟਾਈਮ ਸੀ, ਤੇ ਆਪਾਂ ਕਿਹਾ ਚੱਲ ਆਪਾਂ ਵੀ ਡੱਬਾ ਚਾਚੀ ਨੂੰ ਦੇ ਆਨੇ ਆ ਤੇ ਨਾਲੇ ਦੱਸਿਆ ਨੇ ਕਿ ਇੰਨੇ ਨੰਬਰ ਆਏ ਆ।
ਤੁਸੀਂ ਹੋ ਗਏ ਜੇ, ਤੁਹਾਨੂੰ ਹਜੇ ਤੱਕ ਚਾਚੀ ਦੇ ਸੁਭਾਅ ਦਾ ਨਹੀਂ ਪਤਾ ਲੱਗਾ।
ਸੁਭਾਅ ਦਾ ਤੇ ਸਾਨੂੰ ਪਤਾ ਸੀ, ਤੇ ਫਿਰ ਤੂੰ ਆਪ ਉਦਣ ਕਿਉਂ ਝੂਠ ਬੋਲਿਆ ਸੀ ਕਿ ਮੰਮੀ ਨੇ ਭੇਜਿਆ? ਤੂੰ
ਹੁਣ ਮੈਂ ਕੀ ਕਹਿੰਦਾ, ਤਾਈ ਸਾਹਮਣੇ ਬੈਠੇ ਸੀ ਤੇ ਤਾਈ ਨੇ ਬਾਰੇ ਗੁੱਸਾ ਕਰਨਾ ਸੀ।
ਤੇ ਤੂੰ ਮਾੜਾ ਜਿਹਾ ਸਾਨੂੰ ਸਾਈਡ ਤੇ ਬੁਲਾ ਕੇ ਕਹਿ ਦਿੰਦਾ ਕਿ ਨਹੀਂ ਦੀਦੀ, ਮੈਂ ਆਪ ਆਇਆ ਡੱਬਾ ਲੈ ਕੇ ਤੇ ਮੰਮੀ ਨੇ ਨਹੀਂ ਭੇਜਿਆ, ਤੇ ਅਸੀਂ ਤੇ ਫਿਰ ਆਣਾ ਹੀ ਨਹੀਂ ਸੀ।
ਉਹ ਮੈਨੂੰ ਤੇ ਛੇਤੀ ਸੀ, ਮੈਂ ਕਿਤੇ ਜਾਣਾ ਸੀ, ਬੰਦਾ ਆਪ ਸਮਝ ਲੇ।
ਕੋਈ ਨਹੀਂ, ਹੁਣ ਜਿਹੜੀ ਗੱਲ ਹੋ ਗਈ ਹੋ ਗਈ, ਹੁਣ ਆਪਾਂ ਆ ਗਏ ਸੀ ਤੇ ਕੋਈ ਗੱਲ ਨਹੀਂ, ਤਾਈ ਨੇ ਡੱਬਾ ਰੱਖ ਹੀ ਲਿਆ ਸੀ, ਉਹਨਾਂ ਨੇ ਤੁਹਾਡੇ ਨਾਲ ਕੋਈ ਏਦਾਂ ਦੀ ਗੱਲ ਹੀ ਨਹੀਂ ਕੀਤੀ। ਏਦਾਂ ਉਹਨਾਂ ਦੇ ਗੱਲਾਂ ਤੋਂ ਏਦਾਂ ਲੱਗਾ ਹੀ ਨਹੀਂ ਕਿ ਉਹਨਾਂ ਨੇ ਗੁੱਸਾ ਕੀਤਾ। ਉਹ ਤੇ ਕਹਿੰਦੇ ਸੀ ਬੈਠੋ ਚਾਹ ਪੀਓ, ਸਗੋਂ ਚਾਚਾ ਜੀ ਨੇ ਸਾਨੂੰ 500 ਰੁਪਇਆ ਵੀ ਦਿੱਤਾ ਸੀ।
ਜਿਹੜਾ ਤੁਸੀਂ ਨੰਬਰਾਂ ਵਾਲਾ ਕੰਮ ਕੀਤਾ ਨਾ, ਇਹ ਗਲਤ ਕਰਤਾ ਵਾ। ਜਾਂ ਬੰਦਾ ਤੁਸੀਂ 65% ਦੱਸ ਲੈਂਦੇ ਕਿ ਮੇਰੇ ਘੱਟ ਆਏ ਆ।
ਤੇ ਮੇਰੇ ਜਿੰਨੇ ਨੰਬਰ ਆਏ ਆ ਮੈਂ ਓਨੇ ਹੀ ਦੱਸਣੇ ਸੀ।
ਫਿਰ ਦੱਸ ਕੇ ਲੈ ਲਾ ਸਵਾਦ।
ਮੇਰੀ ਗੱਲ ਸੁਣ, ਚੱਲ ਇਹ ਤੇ ਗੱਲ ਹੋ ਗਈ, ਚੱਲ ਸਾਡੀ ਗਲਤੀ ਹੈ ਕਿ ਅਸੀਂ ਹਨਾ ਤੈਨੂੰ ਨਹੀਂ ਦੱਸਿਆ ਤੇ ਸਿੱਧੇ ਘਰ ਆ ਗਏ ਡੱਬਾ ਲੈ ਕੇ। ਹੁਣ ਤੂੰ ਮੈਨੂੰ ਇੱਕ ਗੱਲ ਦੱਸ, ਕੱਲ ਦੀਦੀ ਨੇ ਤੈਨੂੰ ਫੋਨ ਕੀਤਾ ਸੀ, ਤੈਨੂੰ ਨੀ ਪਤਾ ਮੰਮੀ ਜ਼ਿਆਦਾ ਨਹੀਂ ਠੀਕ ਹੈਗੇ? ਜੇ ਤੇਰੇ ਕੋਲ ਨਹੀਂ ਆਇਆ ਜਾਣਾ ਜਾਂ ਤੈਨੂੰ ਚਾਚੀ ਨੇ ਮਨਾ ਕਰਤਾ ਸੀ, ਤੂੰ ਕਮ ਸੇ ਕਮ ਨਵ ਦੀਦੀ ਨੂੰ ਫੋਨ ਕਰਕੇ ਕਹਿ ਤੇ ਦਿੰਦਾ ਕਿ ਦੀਦੀ ਮੇਰੇ ਕੋਲ ਨਹੀਂ ਆਇਆ ਜਾਣਾ। ਤੈਨੂੰ ਪਤਾ ਦੀਦੀ ਤੇ ਮੰਮੀ ਕਿੱਦਾਂ ਗਏ ਆ, ਉਹ ਤੁਰ ਕੇ ਗਏ ਇੰਨੀ ਧੁੱਪ 'ਚ ਦਵਾਈ ਲੈਣ। ਸਾਨੂੰ ਤੇਰਾ ਕੀ ਆਸਰਾ ਕਰਨ? ਜੇ ਸਾਡਾ ਆਪਣਾ ਭਰਾ ਹੁੰਦਾ ਤੇ ਉਹ ਵੀ ਏਦਾਂ ਕਰਦਾ? ਹੁਣ ਤੂੰ ਚਾਚੇ ਦਾ ਮੁੰਡਾ ਨਾ, ਤੇ ਚਾਚੇ ਦਾ ਮੁੰਡਾ ਹੀ ਹੈ।
ਜੇ ਚਾਚੇ ਦਾ ਨਾ, ਫਿਰ ਚਾਚੇ ਦਾ ਹੀ ਸਹੀ।
ਚਲੋ ਠੀਕ ਹੈ, ਜਾਓ। ਕੋਈ ਗੱਲ ਨਹੀਂ, ਅੱਗੇ ਤੋਂ ਨਹੀਂ ਅਸੀਂ ਤੈਨੂੰ ਕੰਮ ਕਹਿਣਾ। ਕੋਈ ਗੱਲ ਨਹੀਂ, ਚੱਲ ਜਾਣਾ ਮੈਂ ਆਪੇ ਤੁਰ ਕੇ, ਤੇਰੀ ਮਦਦ ਦੀ ਲੋੜ ਨਹੀਂ। ਕਿੱਦਾਂ ਬੋਲ ਕੇ ਗਿਆ ਮੈਨੂੰ, ਇਹਨੇ ਤੇ ਕਿਤੇ ਛੋਟੇ ਵੱਡੇ ਦਾ ਵੀ ਲਿਹਾਜ਼ ਨਹੀਂ ਕੀਤਾ। ਦੇਖਿਆ, ਚਾਚੇ ਤਾਏ ਦੇ ਮੁੰਡੇ ਨਾ ਚਾਚੇ ਤਾਏ ਦੇ ਹੁੰਦੇ ਆ। ਇੰਨਾ ਨਹੀਂ ਕਿਹਾ ਕਿ ਦੀਦੀ ਮੇਰੇ ਕੋਲ ਗਲਤੀ ਹੋ ਗਈ ਆ, ਮੇਰੇ ਕੋਲ ਨਹੀਂ ਆਇਆ ਗਿਆ ਤੇ ਚੱਲ ਮੇਰੀ ਗਲਤੀ ਆ। ਕਿੱਦਾਂ ਮੈਨੂੰ ਬੋਲ ਕੇ ਗਿਆ ਕਿ ਚਾਚੇ ਤਾਏ ਦੇ ਤੇ ਚਾਚੇ ਤਾਏ ਦੇ ਹੀ ਸਹੀ। ਉਹ ਗੱਲ ਸੱਚੀ ਆ, ਆਪਣਾ ਭਰਾ ਹੋਵੇ ਨਾ ਤੇ ਬੜਾ ਸੁੱਖ ਹੁੰਦਾ ਆ। ਚਾਚੇ ਤਾਇਆਂ ਕੋਲ ਕੋਈ ਸੁੱਖ ਦੀ ਉਮੀਦ ਨਾ ਰੱਖੋ। ਕੋਈ ਗੱਲ
ਹਾਂ ਹਾਏ, ਟਾਈਮ ਹੀ ਕਿੰਨਾ ਹੋ ਗਿਆ ਤੇ ਰਮਨ ਹਲੇ ਤੱਕ ਆਈ ਨਹੀਂ ਆ। ਏਦਾਂ ਕਰਦੀ, ਇਹਨੂੰ ਫੋਨ ਹੀ ਕਰਦੀ ਆ ਕਿ ਕਿੱਥੇ ਰਹਿ ਗਈ ਆ।
ਦੀਦੀ!
ਆ ਹੀ ਗਈ ਲੱਗਦਾ।
ਦੀਦੀ!
ਹਾਂਜੀ, ਆ ਜਾ ਇੱਧਰ ਰਮਨ।
ਇੱਥੇ ਬੈਠੇ ਹੋ?
ਬੜਾ ਟਾਈਮ ਲਾਤਾ ਅੱਜ, ਬੜੀ ਲੇਟ ਹੋ ਗਈ, ਕਿੱਥੇ ਰਹਿ ਗਈ ਸੀ?
ਕੀ ਦੱਸਾਂ ਦੀਦੀ।
ਕਿਉਂ, ਕੀ ਹੋ ਗਿਆ ਵਾ?
ਕਿੱਥੇ ਆ? ਅੱਜ ਤੁਹਾਨੂੰ ਪਤਾ ਸਕੂਟੀ ਲੈ ਕੇ ਨਹੀਂ ਗਈ ਸੀ, ਫਿਰ ਉੱਥੋਂ ਰਸਤੇ 'ਚ ਤੁਰ ਕੇ ਆਉਣੀ ਸੀ ਤੇ ਪਿੱਛੋਂ ਕਰਨ ਆ ਗਿਆ ਮੋਟਰਸਾਈਕਲ ਤੇ। ਮੈਂ ਕਿਹਾ ਚੰਗਾ ਹੋਇਆ ਤੂੰ ਮੈਨੂੰ ਇੱਥੇ ਟੱਕਰ ਗਿਆ। ਮੈਂ ਉਹਦੀ ਲਾਹ ਪਾ ਕੀਤੀ ਅੱਜ ਬੜੀ।
ਹੁਣ ਕਿਹੜੇ ਉਹਨਾਂ ਪੰਗੇ ਲੈ ਆਈ ਆ?
ਪੰਗੇ ਕਿਹੜੇ ਲੈਣੇ ਦੀਦੀ, ਮੈਨੂੰ ਕੱਲ ਦੀ ਗੱਲ ਦਾ ਬੜਾ ਗੁੱਸਾ ਸੀ ਕਿ ਤੁਸੀਂ ਇਹਨੂੰ ਫੋਨ ਕੀਤਾ ਤੇ ਮੰਮੀ ਨੂੰ ਹਨਾ, ਮੰਮੀ ਇੰਨੇ ਬਿਮਾਰ ਸੀ ਤੇ ਆਇਆ ਨਹੀਂ। ਮੈਂ ਉਹਨੂੰ ਇਹੀ ਗੱਲ ਪੁੱਛੀ, ਮੈਂ ਕਿਹਾ ਕਰਨ, ਜੇ ਤੈਨੂੰ ਦੀਦੀ ਨੇ ਫੋਨ ਕੀਤਾ ਸੀ ਤੇ ਤੂੰ ਆਇਆ ਨਹੀਂ, ਤੇ ਜੇ ਤੂੰ ਨਹੀਂ ਆਣਾ ਸੀ ਤੇ ਦੁਬਾਰਾ ਕਿਹਾ ਕਿਉਂ ਨੀ ਦੀਦੀ ਨੂੰ ਫੋਨ ਕਰਕੇ ਕਿ ਮੈਂ ਨਹੀਂ ਆਣਾ, ਤੁਸੀਂ ਚੱਲ ਜਾਓ? ਕਿਆ ਫਿਰ ਅੱਗੇ ਉਹ ਤੇ ਗੱਲ ਉਹਨੇ ਕੀਤੀ ਨਹੀਂ। ਗੱਲ ਕਿਹੜੀ ਕੀਤੀ? ਤੁਸੀਂ ਡੱਬਾ ਲੈ ਕੇ ਕਿਉਂ ਸਾਡੇ ਘਰ ਆਏ?
ਕਿਹੜਾ ਡੱਬਾ, ਜਿਹੜਾ ਚਾਚੀ ਘਰ ਲੈ ਕੇ ਗਏ ਸੀ ਆਪਾਂ?
ਮੈਂ ਤੁਹਾਨੂੰ ਉਦਣ ਕੀ ਕਿਹਾ ਸੀ? ਮੈਂ ਤੁਹਾਨੂੰ ਕਿਹਾ ਸੀ ਨਾ ਕਿ ਦੀਦੀ ਇਹ ਡੱਬਾ ਲੈ ਕੇ ਆਇਆ ਪਰ ਮੰਮੀ ਚਾਚੀ ਤੋਂ ਚੋਰੀ। ਤੁਹਾਨੂੰ ਮੈਂ ਕਿਹਾ ਸੀ ਨਾ, ਤੇ ਉਹੀ ਗੱਲ ਹੋਈ, ਇਹ ਡੱਬਾ ਚੋਰੀ ਲਿਆਇਆ ਤੇ ਆਪਾਂ ਚੱਲ ਗਈਆਂ, ਜਾ ਕੇ ਚਾਚੀ ਨੂੰ ਦੱਸਤਾ ਕਿ ਕਰਨ ਕੱਲ ਡੱਬਾ, ਤੇ ਉਤੋਂ ਚਾਚੀ ਹੋ ਗਈ ਨਾਰਾਜ਼ ਤੇ ਚਾਚੀ ਨੇ ਕਰਤੀ ਇਹਦੀ ਲਾਹ ਪਾ ਚੰਗੀ। ਤੇ ਉਹੀ ਗੱਲ ਲੈ ਕੇ ਨਾ ਅੱਜ ਮੈਂ ਬੜਾ ਹੀ ਗੁੱਸਾ ਕੀਤਾ ਫਿਰ ਮੈਂ ਵੀ ਸੁਣਾਤੀ ਆ, ਮੈਂ ਕਿਹਾ ਜੇ ਸਾਡਾ ਆਪਣਾ ਕੋਈ ਭਰਾ ਹੁੰਦਾ ਨਾ ਤੇ ਉਹਨੇ ਏਦਾਂ ਨਹੀਂ ਸੀ ਕਰਨਾ, ਉਹਨੂੰ ਪਤਾ ਸੀ ਕਿ ਮਾਂ ਮੇਰੀ ਬਿਮਾਰ ਹੈ ਤੇ ਮੈਂ ਲੈ ਕੇ ਜਾਵਾਂ।
ਕਰਨ ਨੇ।
ਮੈਂ ਕਿਹਾ ਤੂੰ ਤੇ ਚੰਗੀ ਨਹੀਂ ਕੀਤੀ। ਪਰ ਦੀਦੀ, ਕਰਨ ਨੇ ਨਾ ਮੈਨੂੰ ਵੀ ਬੜਾ ਵੱਧ ਘੱਟ ਬੋਲਿਆ।
ਤੇ ਤੂੰ ਤੇ ਨਹੀਂ ਜ਼ਿਆਦਾ ਬੋਲ ਬਾਲ ਕੇ ਆਈ ਉਹਦੇ ਨਾਲ?
ਨਹੀਂ, ਮੈਂ ਫਿਰ ਆਪਣੀ ਤਸੱਲੀ ਕਰ ਹੀ ਲਈ।
ਸ਼ੁਦੈਣ ਹੀ ਰਹੀ ਤੂੰ। ਦੱਸ ਐਵੇਂ ਕਿੱਥੇ, ਗਲੀ 'ਚ ਤੇ ਨਹੀਂ ਰਾਹ 'ਚ ਕਿਤੇ ਲੜ ਆਈ?
ਸੜਕ ਤੇ ਹੀ ਖੜਾ।
ਦੱਸ।
ਮੈਨੂੰ ਆਇਆ ਕਿ ਮੈਂ ਕਿਹਾ ਮੈਂ ਤੇਰੇ ਮੋਟਰਸਾਈਕਲ ਤੇ ਨਹੀਂ, ਪਹਿਲੇ ਤੂੰ ਮੇਰੀ ਗੱਲ ਸੁਣ। ਤੇ ਬੜਾ ਹੀ ਵੱਧ ਘੱਟ ਬੋਲਿਆ, ਬਸ ਉਹੀ ਗੱਲ ਨੂੰ ਲੈ ਕੇ ਬੈਠਾ, ਤੁਸੀਂ ਡੱਬਾ ਦੇ ਕੇ ਮੰਮੀ ਨੂੰ ਕਿਉਂ ਦੱਸਿਆ?
ਕਿਉਂ ਦੱਸਿਆ? ਮੈਂ ਕਿਹਾ ਤੇਰਾ ਦਿਮਾਗ ਨਹੀਂ, ਤੂੰ ਕਹਿੰਦਾ ਮੇਰੇ ਆਏ 70% ਤੇ ਤੁਹਾਡੇ ਆਏ 90% ਤੇ ਤੁਸੀਂ ਡੱਬਾ ਲੈ ਕੇ ਕਿਉਂ ਗਏ? ਤੁਹਾਨੂੰ ਨਹੀਂ ਪਤਾ ਕਿ ਮੇਰੇ ਘੱਟ ਹੈ ਤੇ ਤੁਹਾਡੇ ਜ਼ਿਆਦਾ? ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਪਲੱਸ 2 ਚ, ਤੂੰ 10th ਚ, ਫਰਕ ਨਹੀਂ ਹੈਗਾ? ਕਹਿੰਦਾ ਤੁਹਾਨੂੰ ਕਿਹੜਾ ਚਾਚੀ ਦਾ ਨਹੀਂ ਪਤਾ ਸੀ।
ਆਹੋ, ਤੇ ਨਾਲੇ ਸਾਨੂੰ ਕਿਹੜਾ ਪਤਾ ਸੀਗਾ ਕਿ ਤੂੰ ਡੱਬਾ ਚੋਰੀ ਲੈ ਕੇ ਆਇਆ? ਸਾਨੂੰ ਤੇ ਇਹੀ ਕਹਿ ਗਿਆ ਕਿ ਚਾਚੀ ਨੇ ਘੱਲਿਆ।
ਇਹੀ ਤੇ ਉਹਦੀ ਚਤਰਾਈ ਸੀ ਨਾ, ਆਪਣੇ ਵੱਲੋਂ ਤੇ ਕਰ ਗਿਆ, ਪਰ ਜਾ ਕੇ ਆਪਾਂ ਤੇ ਆਪਣੇ ਵੱਲੋਂ ਸੱਚੇ ਗਏ ਨਾ। ਤੇ ਫਿਰ ਬੜਾ ਬੋਲਿਆ, ਫਿਰ ਮੈਂ ਵੀ ਸੁਣਾਤੀਆਂ। ਮੈਂ ਕਿਹਾ ਜਾ ਜਾ। ਕਹਿੰਦਾ ਅੱਜ ਤੋਂ ਬਾਅਦ ਮੈਨੂੰ ਨਾ ਕੋਈ ਕੰਮ ਕਿਹੋ, ਮੈਂ ਕੋਈ ਤੁਹਾਡਾ ਭਰਾ ਨਹੀਂ ਤੇ ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ। ਮੈਂ ਕਿਹਾ ਜਾ ਜਾ, ਤੇਰੇ ਵਰਗੇ ਵੇਖੇ ਛੱਤੀ।
ਇੱਥੋਂ ਤੱਕ ਬੋਲ ਪਿਆ?
ਮੈਂ ਬੜਾ, ਆਹੋ, ਇੰਨਾ ਗੱਲ ਵੀ ਉਹਨੇ ਸਾਨੂੰ ਕਹਿਤੀ। ਦੇਖਿਆ ਦੀਦੀ, ਆਪਣਾ ਹੋਵੇ ਨਾ ਤੇ ਕਦੀ ਇਹ ਗੱਲ ਨਹੀਂ ਕਹਿਣੀ।
ਨਾਲੇ ਸ਼ਰੀਕ ਬਗਾਨਾ।
ਹਾਂ।
ਬਗਾਨਾ ਹੀ ਨਿਕਲਿਆ ਨਾ।
ਸ਼ਰੀਕ ਹੀ ਆ। ਚਾਚੇ ਦੇ ਮੁੰਡਾ ਚਾਚੇ ਦਾ ਹੀ ਦਿਖਾ ਕੇ ਬਣਤਾ ਉਹਨੇ।
ਤੇ ਤੂੰ ਤੇ ਰੌਲਾ ਪਾਈ ਆ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ ਤੇ ਮੰਮੀ ਨੇ ਤੈਨੂੰ ਬਹੁਤ ਬੋਲਣਾ ਈ।
ਮੰਮੀ ਨੂੰ ਕਿੱਦਾਂ ਪਤਾ ਲੱਗਣਾ? ਤੁਹਾਡੇ ਦੋਨਾਂ 'ਚ ਗੱਲ ਹੈ, ਤੁਸੀਂ ਮੰਮੀ ਨਾਲ ਨਾ ਗੱਲ ਕਰਿਓ।
ਮੈਂ ਨੀ ਕਰਦੀ, ਤੇ ਤੂੰ ਨਾ ਕਿਤੇ ਗਲਤੀ ਗਲਤੀ ਚ ਮਜ਼ਾਕ ਚ ਮੰਮੀ ਨਾਲ ਕਹਿ ਦੀਂ ਕਿਤੇ।
ਮੈਂ ਨੀ ਮੰਮੀ ਨੂੰ ਦੱਸਣਾ, ਤੁਸੀਂ ਨਾ ਗੱਲ ਕਰਿਓ। ਨਾਲੇ ਦੀਦੀ ਇੱਕ ਗੱਲ ਹੋਰ, ਅੱਜ ਮੈਂ ਗੱਲਾਂ ਤੇ ਬੜੀਆਂ ਕਰੀਆਂ ਤੇ ਹੁਣ ਰੱਖੜੀ ਵੀ ਆ ਗਈ ਆ, ਤੇ ਹੁਣ ਆਪਾਂ ਰੱਖੜੀ ਕਿਹਨੂੰ ਬੰਨਾਂਗੇ ਫਿਰ? ਉਹ ਤੇ ਮੈਨੂੰ ਕਹਿੰਦਾ ਤੂੰ ਮੇਰੇ ਘਰ ਨਾ ਵੜੀਂ।
ਚੱਲ ਕੋਈ ਨੀ, ਵੇਖ ਲਾਂਗੇ, ਕੀ ਪਤਾ ਗੱਲ ਨਾ ਹੀ ਤਾਂਹ ਚੜ੍ਹੇ, ਜੇ ਠੰਡੀ ਰਹੀ ਤੇ ਫਿਰ ਜਾਵਾਂਗੇ ਇੱਕ ਵਾਰੀ।
ਰੱਖੜੀਆਂ ਲੈ ਕੇ ਤੇ ਜਾਵਾਂਗੇ ਨਾ।
ਆਹੋ, ਜਾਵਾਂਗੇ।
ਹਰ ਸਾਲ ਜਾਈਦਾ ਹਨਾ, ਫਿਰ ਏਦਾਂ ਚੰਗੇ ਨਹੀਂ ਲੱਗੀਦਾ। ਕੋਈ ਨੀ, ਲੜਾਈ ਤਾਂ ਆਪਾਂ ਭੈਣ ਭਰਾਵਾਂ ਚ ਹੁੰਦੀ ਰਹਿੰਦੀ ਆ।
100 ਵਾਰੀ ਹੁੰਦੀ ਹੈ। ਉਹਦੇ ਦਿਲ 'ਚ ਕੁਛ ਨਹੀਂ ਆ, ਉਹ ਵੈਸੇ ਉਹਨੂੰ ਨਾ ਚਾਚੀ ਸਤਾ ਕੇ ਰੱਖਦੀ ਆ।
ਉਹੀ ਨਾ, ਗੱਲ ਤੇ ਸਾਰੀ ਚਾਚੀ ਦੀ ਹੈ। ਲੁਤਰੋ ਤੇ ਉਹੀ ਹੈ ਉਸ ਘਰ ਚ ਵੱਡੀ।
ਚੱਲ ਕੋਈ ਨੀ, ਉਹਦੇ ਦਿਲ 'ਚ ਕੁਛ ਨਹੀਂ ਆ, ਉਹਨੇ ਕੁਛ ਨਹੀਂ ਕਹਿਣਾ। ਉਹਨੇ ਅੱਜ ਗੁੱਸਾ, ਉਹਨੇ ਹੁਣ ਲੜਿਆ, ਉਹਨੇ ਸਵੇਰ ਤੱਕ ਉਹਦਾ ਚੇਤਾ ਭੁੱਲ ਜਾਣਾ ਹੈ।
ਚੱਲ ਕੋਈ ਨੀ, ਕੀ ਪਤਾ ਜੇ ਅਸੀਂ ਰੱਖੜੀ ਲੈ ਕੇ ਜਾਈਏ ਤੇ ਕਰਨ ਵੀਰਾ ਖੁਸ਼ ਹੋ ਜੇ।
ਆਹੋ, ਨਾ ਜਾ ਕੇ ਥੋੜੀ, ਅਸੀਂ ਹੁਣ ਵੱਡੀਆਂ ਤੋਂ ਫਿਰ ਵੀ ਸਾਡਾ ਫਰਜ਼ ਬਣਦਾ, ਲੈ ਕੇ ਜਾਵਾਂਗੇ, ਕੋਈ ਗੱਲ ਨਹੀਂ। ਜੇ ਨਾ ਲੈ ਕੇ ਗਏ ਤਾਂ ਮੰਮੀ ਨੂੰ ਸ਼ੱਕ ਹੋ ਜਾਣਾ ਜਾਂ ਉਹਨਾਂ ਨੂੰ ਕਿ ਕੋਈ ਨਾ ਕੋਈ ਗੱਲ ਹੋਈ ਆ ਜਿਹੜਾ ਇਹਨਾਂ ਨਾਂ ਨਹੀਂ ਲਿਆ।
ਮੈਨੂੰ ਵੀ ਗੁੱਸਾ ਕੱਲ ਵਾਲੀ ਗੱਲ ਦੇ ਹੀ, ਹੋਰ ਮੈਨੂੰ ਉਹਨਾਂ ਕਿਹੜੀ ਕੋਈ ਨਾਰਾਜ਼ਗੀ ਦੀਦੀ, ਤੁਹਾਨੂੰ ਪਤਾ ਹੀ ਹੈ। ਪਰ ਚਲੋ ਛੱਡੋ ਦੀਦੀ, ਮੈਨੂੰ ਨਾ ਭੁੱਖ ਬੜੀ ਲੱਗੀ ਆ। ਅੱਜ ਨਾ ਉੱਥੇ ਕੁਛ ਖਾਧਾ ਨਹੀਂ ਆ ਮੈਂ ਕਾਲਜ, ਅੱਜ ਨਾ ਲੈਕਚਰ ਬੜੇ ਲੱਗੇ ਸੀ ਤੇ ਮੈਂ ਕਿਹਾ ਚੱਲ ਲੈਕਚਰ ਜ਼ਰੂਰੀ ਆ। ਤੇ ਮੈਨੂੰ ਨਾ ਦੀਦੀ ਪਹਿਲੇ ਮੈਨੂੰ ਰੋਟੀ ਦਿਓ, ਭੁੱਖ ਬੜੀ ਲੱਗੀ ਆ ਤੇ ਮੈਂ ਫਰੈਸ਼ ਹੋ ਕੇ ਆਨੀ ਆ।
ਤੇ ਚੱਲ ਫਰੈਸ਼ ਤੇ ਚੱਲ, ਤੈਨੂੰ ਮੈਂ ਰੋਟੀ ਦਵਾਂ। ਤੇ ਹੁਣ ਚੇਤੇ ਰੱਖੀਂ, ਹਾਸੇ ਹਾਸੇ 'ਚ ਮੰਮੀ ਨਾਲ ਉਹ ਗੱਲ ਨਾ ਕਰ ਬੈਠੀਂ, ਮੰਮੀ ਨੇ ਗੁੱਸੇ ਬੜਾ ਹੋਣਾ ਈ।
ਨਹੀਂ ਦੀਦੀ ਗੱਲ ਕਰਨੀ ਮੰਮੀ ਨਾਲ, ਤੁਸੀਂ ਵੀ ਨਾ ਕਰਿਓ।
ਨਹੀਂ, ਮੈਂ ਨਹੀਂ ਕਰਦੀ।
ਚਲੋ ਠੀਕ ਹੈ, ਮੈਂ ਫਰੈਸ਼ ਹੁੰਦੀ, ਮੈਨੂੰ ਰੋਟੀ ਲਿਆ ਕੇ ਦਿਓ।
ਚੱਲ ਦਵਾਂ।